ਰਾਤ ਦੇ ਵੱਜੇ ਹੋਏ ਆ 12 ਤੇ ਆਪਣੇ ਜਿਹੜਾ ਆਸ-ਪਾਸ ਦਾ ਮਾਹੌਲ ਆ ਬਹੁਤ ਵਧੀਆ, ਠੰਡੀ ਠੰਡੀ ਹਵਾ ਚੱਲਦੀ ਪਈ ਆ। ਦੇਖੋ ਕਿਆ ਬਾਤਾਂ, ਖੁੱਲ੍ਹਾ ਆਸਮਾਨ ਆ ਤੇ ਹਵਾ ਸਾਰੇ ਪਾਸੇ ਆਉਂਦੀ ਪਈ ਆ। ਇੱਕ ਮਿੰਟ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਦਾ ਵੀਡੀਓ। ਆਹ ਮਾਹੌਲ ਆ ਬਈ, ਪੂਰਾ ਵਧੀਆ ਸ਼ਾਂਤ ਮਾਹੌਲ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਡਿਸਟਰਬੈਂਸ ਨਹੀਂ। ਹਵਾ ਆ ਰਹੀ ਆ ਠੰਡੀ ਠੰਡੀ ਠਾਰ ਠਾਰ ਤੇ ਉਹ ਕੰਧ ਦੇ ਉੱਤੇ ਤੋੜਾ ਪਿਆ ਹੋਇਆ ਤੇ ਉਹ ਇੱਦਾਂ ਲੱਗ ਰਿਹਾ ਜਿਵੇਂ ਕੋਈ ਝਾਕ ਰਿਹਾ ਹੋਵੇ ਜਾਂ ਮਤਲਬ ਕੋਈ ਹੋਵੇ। ਤੇ ਇੱਧਰ ਬਾਬਾ ਜੀ ਦੀਆਂ ਜਿਹੜੀਆਂ ਗੁਰਦੁਆਰੇ ਦੀਆਂ ਲਾਈਟਾਂ ਵਾ, ਉਹ ਜਗ ਰਹੀਆਂ ਵਾ। ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਵਾ। 12 ਦਾ ਟਾਈਮ, 1 ਵੱਜਣ ਵਾਲਾ, ਜਾਣੀ ਦੀ 12 ਤੋਂ ਉੱਤੇ ਹੋ ਗਿਆ ਟਾਈਮ ਮੇਰੇ ਹਿਸਾਬ ਨਾਲ। ਹਾਂ, 12 ਤੋਂ ਉੱਤੇ ਹੋ ਗਿਆ ਟਾਈਮ, 1 ਵੱਜਣ ਵਾਲਾ। ਤੇ ਛੱਤ ਦੇ ਤਾਰੇ ਤਾਂ ਜਿਹੜੇ ਟਿਮਟਮਾਉਂਦੇ ਆ, ਤਾਰੇ ਸ਼ਾਇਦ ਦੀਂਹਦੇ ਨਹੀਂ ਹੋਣੇ ਤੁਹਾਨੂੰ, ਲਾਈਟ ਜਗਾ ਕੇ ਦਿਖਾਨਾ। ਹੁਣ ਦੀਂਹਦਾ ਹੋਊਗਾ ਸ਼ਾਇਦ ਤੁਹਾਨੂੰ ਸਾਰਾ ਕੁਝ। ਹੁਣ ਦੇਖੋ ਕਲੀਅਰ ਦੀਂਹਦਾ ਨਾ? ਬਿਲਕੁਲ ਕਲੀਅਰ। ਇਹ ਵਲੌਗ ਮੈਂ ਮਾਰਨਿੰਗ ਕਿ ਜਾਂ ਹੁਣੇ ਮਾਰਨਿੰਗ ਹੀ ਪਾਊਂਗਾ ਮੈਂ ਇਹ ਵਲੌਗ, ਮਾਰਨਿੰਗ ਦੇਖ ਲਿਓ। ਤੇ ਹੁਣ ਮੈਂ ਸੌਣ ਲੱਗਿਆ। ਗੁੱਡ ਨਾਈਟ ਸਾਰਿਆਂ ਨੂੰ। ਉਮੀਦ ਆ ਸਵੇਰ ਤੁਹਾਡੇ ਲਈ ਸਾਰਿਆਂ ਲਈ ਵਧੀਆ ਹੋਊਗੀ ਤੇ ਖੁਸ਼ੀਆਂ ਭਰਿਆ ਦਿਨ ਹੋਊਗਾ। ਤੇ ਆਪਾਂ ਲੱਗਿਆ ਹੁਣ ਸੌਣ। Bye bye, tata, good night.